ਜੀ ਸਤਿ ਸ੍ਰੀ ਅਕਾਲ ਜੀ। ਜਦੋਂ ਤੁਸੀਂ ਕੋਈ ਵੀ ਚੰਗਾ ਕੰਮ ਕਰਦੇ ਜੇ ਨਾ, ਤੇ ਲੋਕ ਜ਼ਰੂਰ ਤੁਹਾਡਾ ਸਾਥ ਦਿੰਦੇ ਆ। ਤੇ ਆਹ ਵੇਖ ਲਓ ਜੀ, ਆਪਾਂ ਇਹ ਵੀਰ ਨੂੰ ਨੰਦੋ ਨੂੰ ਕਿਹਾ ਸੀ ਕਿ ਸਾਨੂੰ ਗਰਾਊਂਡ ਵਾਹ ਦੇ ਤੇ 4 ਵਜੇ ਸ਼ਾਮ ਨੂੰ ਗੇਮ ਲੱਗਣੀ ਆ, ਤੇ ਵੀਰ ਦੁਪਹਿਰੇ 3 ਵਜੇ ਹੀ ਆ ਕੇ ਗਰਾਊਂਡ ਵਾਹੁਣ ਲੱਗ ਪਿਆ। ਤੇ ਬਹੁਤ ਜ਼ਿਆਦਾ ਸਹਿਯੋਗ ਆ ਸਾਨੂੰ ਇਲਾਕੇ ਦਾ ਅਕੈਡਮੀ ਚਲਾਉਣ ਦੇ ਵਿੱਚ। ਤੇ ਵੀਰ ਰੂਟਾਵੇਟਰ ਲਿਆ ਕੇ ਤੇ ਗਰਾਊਂਡ ਵਾਹੁਣ ਡਿਆ ਕਿ ਸ਼ਾਮ ਦੀ ਜਿਹੜੀ ਗੇਮ ਆ ਇਹਨਾਂ ਦੀ ਉਹ ਲੱਗ ਸਕੇ। ਤੇ ਸਾਨੂੰ ਬਹੁਤ ਜ਼ਿਆਦਾ ਇੱਦਾਂ ਦੇ ਵੀਰ ਭਰਾਵਾਂ ਦਾ ਸਾਥ ਆ ਅਕੈਡਮੀ ਚਲਾਉਣ ਦੇ ਵਿੱਚ। ਲਓ ਜੀ, ਸ਼ਾਮ ਦੇ ਵਰਕ ਦੇ ਵਿੱਚ ਗੇਮ ਹੋ ਗਈ ਆ ਸ਼ੁਰੂ। ਤੇ ਜਿਹੜੇ ਭਲਵਾਨ ਸਾਡੇ ਥੋੜ੍ਹੇ ਜਿਹੇ ਇੰਜਰਡ ਆ, ਰੈਸਟ ਉਹ ਵੀ ਨਹੀਂ ਕਰਦੇ। ਇੱਧਰ ਜਿਹੜੇ ਡੰਡ ਚੱਲਣ ਡੇ ਇਹਨਾਂ ਦੇ। ਇਹੀ ਆ ਜੀ ਅਕੈਡਮੀ 'ਚ ਫਾਇਦਾ ਰਹਿਣ ਦਾ। ਉਧਰ ਸਾਗਰ ਵੀ ਆ ਗਿਆ ਸੋਹੰਦ ਵਾਲਾ। ਸਾਗਰ, ਕਿੱਦਾਂ, ਠੀਕ ਠਾਕ? ਕਿੱਦਾਂ ਦੇ ਰਹੇ ਮੈਚ? ਵਧੀਆ ਰਹੇ ਆ। ਲਓ ਵੀ ਹੁਣ ਉਧਰ ਆਪਣੇ ਹਰਿਆਣੇ 'ਚ ਮੈਚ ਖੇਡ ਕੇ ਹੁਣ ਆ ਗਿਆ ਫੇਰ ਪੰਜਾਬ 'ਚ ਮੱਲ। ਤੇ ਹੁਣ ਇਹਦੀ ਤਿਆਰੀ ਕਰਾਵਾਂਗੇ ਫੇਰ ਵਧੀਆ ਤਰੀਕੇ ਨਾਲ ਅਗਲੇ ਮੈਚਾਂ ਵਾਸਤੇ। ਹੁਣ ਆਪਣੇ ਕੋਲ ਲਗਾਤਾਰ ਹੀ ਮੈਚ ਵਾ, ਵਧੀਆ ਵਧੀਆ ਲੱਗ ਜਾ, ਹੁਣ ਤਿਆਰੀ ਕਰ ਲਾ ਫੇਰ। ਇੱਧਰ ਆਪਣੀ ਛੋਟੀ ਪਨੀਰੀ ਡਈ ਆ ਜੀ, ਜਿਹੜੇ ਵੇਟ ਵਾਲੇ ਮੁੰਡੇ ਆ। ਓ ਕਾਕਾ, ਕਿੱਦਾਂ? ਠੀਕ ਠਾਕ ਆ? ਗੁੱਡ। ਹਾਂਜੀ, ਡਿਮਾਂਡ ਤੇ ਆ ਗਿਆ ਜੀ ਧਰਤੀ ਤੱਕ ਕਬੱਡੀ ਪਾਉਣ। ਵੇ ਜਿੱਥੇ ਪੈਰ ਰੱਖਦਾ ਧਰਤੀ ਭੂਆ ਭੂਆ ਕਰਨ ਡਈ ਜੇ, ਵੇਖ ਲਓ। ਉਹ ਲੱਗ ਗਿਆ ਜੀ ਅਜੇ। ਓ ਜੀਓ ਜੇ। ਹਾਂ, ਓ ਜੀ ਓਏ। ਅਜੇ ਉੱਤੋਂ ਡੱਕਣਾ ਮੱਲ ਨੂੰ, ਉੱਤੋਂ ਡੱਕਣਾ, ਉੱਤੋਂ, ਉੱਤੋਂ। ਉਹ ਮੱਲ ਦੇ ਕੇਸ ਖੁੱਲ੍ਹ ਗਿਆ ਜੀ। ਚਲੋ ਕੋਈ ਨਹੀਂ, ਫੇਰ ਅਗਲੀ ਕਬੱਡੀ ਸਹੀ। ਐਡੇ ਵੱਡੇ ਮੱਲ ਦੇ ਨਾਲ ਟੱਕਰ ਕਰਨੀ ਵੀ ਬੜੀ ਤਗੜੀ ਗੱਲ ਆ। ਆ ਜੇ ਆ ਗਿਆ ਸਾਹਿਲ ਬਹਿਲੂ ਵਾਲੀਆ। ਉਹ ਲੱਗਾ ਜੇ ਗੰਡਾਸਾ, ਇਹਨੂੰ ਗੰਡਾਸਾ ਕਹਿੰਦੇ ਜੇ ਜਾਫੀ ਨੂੰ। ਓ ਜੀਓ ਗੰਡਾਸਿਆ। ਸਾਹਿਲ ਵੀ ਨਹੀਂ ਰੁਕਣ ਦੇ ਨਾਂ 'ਚ ਹੈਗਾ। ਬਸ ਵੀ ਬਸ, ਗੰਡਾਸੇ ਦੀ ਪਕੜ ਬੜੀ ਮਗਰਮੱਛ ਵਰਗੀ ਆ। Very good. ਛੱਡ ਦੇ ਵੀ। ਹੈਗਾ ਜਾਦੂ, ਇਹ ਜਾਦੂ ਕਬੱਡੀ ਦਾ ਆ ਗਿਆ ਜੇ। ਜੀਓ ਜਾਦੂ।
ਜਾਦੂ ਵੇਖੋ ਕਿਹਦੇ ਕੋਲ ਪੁਆਇੰਟ ਖੜਦਾ। ਏ ਆਓ ਗਿਆ ਈ ਜਾਦੂ, ਆਓ ਜਾਂਦਾ ਈ ਜਾਦੂ, ਮਾਰ ਦੇ ਛਾਲ ਇੱਕ ਵਾਰ, ਫਿਰ ਐਕਸ਼ਨ ਮਾਰ ਦੇ। ਏ ਆਓ ਜੀ ਓਏ। ਲੋ ਬਈ, ਸਾਡਾ ਸ਼ਾਮ ਦਾ ਵਰਕ ਤੇ ਹੋ ਗਿਆ ਪੂਰਾ। ਉਹ ਭਲਵਾਨ ਜਿਹੜੇ ਆ ਬਹਿ ਗਏ ਆ ਸਟ੍ਰੈਚਿੰਗ ਕਰਨ ਵਾਸਤੇ, ਪਰ ਆਹ ਕੁਝ ਮੱਲ ਹੈਗੇ ਜਿਹੜੇ ਕੁਸ਼ਤੀ ਕਰਨ ਡਏ ਆ, ਕਿਉਂਕਿ ਕੁਸ਼ਤੀ ਜਿਹੜੀ ਆ ਨਾ, ਰੈਸਲਿੰਗ, ਇਹ ਕਬੱਡੀ 'ਚ ਬਹੁਤ ਜ਼ਿਆਦਾ ਕੰਮ ਆਉਂਦੀ ਆ। ਤੇ ਮੈਂ ਅੱਗੇ ਵੀ ਕਈ ਵਾਰੀ ਵੀਡੀਓ 'ਚ ਦੱਸਿਆ ਵਾ, ਜਿਹੜਾ ਭਲਵਾਨ ਘੁਲਦਾ ਨਾ, ਉਹ ਕਬੱਡੀ 'ਚ ਬਹੁਤ ਜ਼ਿਆਦਾ ਤੇ ਬਹੁਤ ਛੇਤੀ ਕਾਮਯਾਬ ਹੋ ਜਾਂਦਾ, ਕਿਉਂਕਿ ਕੁਸ਼ਤੀ ਦੇ ਨਾਲ ਆਪਣਾ ਸਟੈਮਿਨਾ ਵੀ ਬਣਦਾ, ਦਾਅ ਪੇਚ ਵੀ ਆਉਂਦੇ ਆ। ਵੈਰੀ ਗੁੱਡ, ਸ਼ਾਬਾਸ਼। ਇਹ ਜਾਸੀਨ ਤੇ ਕਾਂਗੇ ਵਾਲਾ, ਉਹਦੀ ਕੁਸ਼ਤੀ ਚੱਲਣ ਡਈ ਆ। ਉਧਰ ਆਪਣਾ ਸ਼ੇਰਾ ਤੇ ਨਾਲ ਉਹਦੇ ਡਿਆ ਵਾ ਪਾਰਸ। ਵੈਰੀ ਗੁੱਡ, ਸ਼ਾਬਾਸ਼। ਇਹ ਜਾਫੀਆਂ ਵਾਸਤੇ ਵੀ ਵਧੀਆ ਵਾ ਕਿ ਕਿੱਦਾਂ ਆਪਾਂ ਘੁਲਦਿਆਂ ਘੁਲਦਿਆਂ ਥਾਈ ਭਰਨੀ ਆ ਤੇ ਰੇਡਰ ਨੇ ਕਿਵੇਂ ਥਾਈ ਛਡਾਉਣੀ ਆ। ਆਹ ਵੇਖੋ ਜੀ, ਇਹ ਕਰਕੇ ਮੈਂ ਹਰ ਇੱਕ ਪਲੇਅਰ ਨੂੰ, ਕਬੱਡੀ ਵਾਲੇ ਨੂੰ ਇਹ ਜ਼ਰੂਰ ਕਹਿੰਦਾ ਵਾਂ ਕਿ ਤੁਸੀਂ ਕੁਸ਼ਤੀ ਜ਼ਰੂਰ ਕਰਿਆ ਕਰੋ। ਆਪਾਂ ਅਖਾੜਾ ਵੀ ਬਣਾਇਆ ਆਪਣਾ, ਪਰ ਇਹ ਭਲਵਾਨ ਅੱਜ ਗਰਾਊਂਡ 'ਚ ਹੀ ਕਰਨ ਡਏ ਆ ਕੁਸ਼ਤੀ। ਵੈਰੀ ਗੁੱਡ। ਤੇ ਬਾਕੀ ਭਲਵਾਨ ਜਿਹੜੇ ਆ, ਉਹ ਹੁਣ ਸਟ੍ਰੈਚਿੰਗ ਕਰਨ ਡਏ ਆ, ਕਿਉਂਕਿ 2 ਘੰਟੇ ਦਾ ਆਪਣਾ ਵਰਕ ਸ਼ਾਮ ਦਾ ਹੋ ਗਿਆ ਜੀ।